ਰੇਲਵੇ 'ਚ ਨੌਕਰੀ ਦਿਵਾਉਣ ਦੇ ਨਾਂ ਤੇ ਇੱਕ ਸਾਧ ਬਣੇ ਬਾਬੇ ਵੱਲੋਂ ਠੱਗੀ ਮਾਰੀ ਗਈ ਹੈ। ਇਹ ਦੋਸ਼ ਕਿਸ ਵੱਲੋਂ ਲਾਇਆ ਗਿਆ? ਉਸ ਪੀੜਤ ਪਰਿਵਾਰ ਨੇ ਕਾਫੀ ਸ਼ਿਕਾਇਤਾਂ ਪਹਿਲਾਂ ਵੀ ਦਿੱਤੀਆਂ, ਪਰ ਗੱਲ ਨਹੀਂ ਬਣੀ। ਪਿੰਡ ਦੇ ਮੋਹਤਬਾਰਾਂ ਦੇ ਵਿੱਚ ਸਮਝੌਤਾ ਤਾਂ ਹੋ ਜਾਂਦਾ ਸੀ, ਪਰ ਉਸ ਬਾਬੇ ਨੇ ਉਸ ਪਰਿਵਾਰ ਨੂੰ ਕੋਈ ਰਾਹ ਨਹੀਂ ਦਿੱਤਾ। ਗੱਲ ਹੈ ਢਾਈ ਤੋਂ ਤਿੰਨ ਲੱਖ ਰੁਪਏ ਦੇ ਬਦਲੇ ਨੌਕਰੀ ਦਿਵਾਉਣ ਦੀ, ਉਹ ਵੀ ਰੇਲਵੇ ਮਹਿਕਮੇ ਦੇ ਵਿੱਚ। ਇੱਥੋਂ ਤੱਕ ਕਿ ਬਾਬਾ ਇੰਨਾ ਚਲਾਕ ਤੇ ਸ਼ਾਤਰ ਸੀ ਕਿ ਉਸਨੇ ਉਸ ਪਰਿਵਾਰ ਨੂੰ, ਜਿਹੜਾ ਕਿ ਮਿਹਨਤ ਮਜ਼ਦੂਰੀ ਕਰਦਾ ਸੀ, ਭੱਠੇ ਦੇ ਉੱਤੇ ਕੰਮ ਕਰਦਾ ਸੀ, ਇੱਕ ਵਰਦੀ ਵੀ ਦੇ ਦਿੱਤੀ। ਇਹ ਵਿਸ਼ਵਾਸ ਦਵਾ ਦਿੱਤਾ ਕਿ ਦੇਖੋ ਤੁਹਾਡੀ ਨੌਕਰੀ ਪੱਕੀ ਹੈ, ਪਰ ਨੌਕਰੀ ਅੱਜ ਤੱਕ ਨਹੀਂ ਮਿਲੀ ਔਰ ਨੌਕਰੀ ਨਹੀਂ ਮਿਲੀ ਔਰ ਨਾ ਹੀ ਉਸ ਨੌਕਰੀ ਨੂੰ ਦਿਵਾਉਣ ਬਦਲੇ ਲਏ ਗਏ ਪੈਸੇ ਮੋੜੇ ਗਏ ਨੇ। ਇਸ ਤੋਂ ਪਹਿਲਾਂ ਪੁਲਿਸ ਕੋਲ ਵੀ ਕਈ ਸ਼ਿਕਾਇਤਾਂ ਪੁੱਜੀਆਂ। ਇਹ ਮਾਮਲਾ ਜ਼ਿਲ੍ਹਾ tarn taran ਦੇ ਪਿੰਡ ਭੈਣੀ ਗੁਰਮੁਖ ਸਿੰਘ ਵਾਲੇ ਦਾ, ਜਿਹੜਾ ਕਿ ਨਜ਼ਦੀਕ ਥਾਣਾ ਕੱਚਾ ਪੱਕਾ ਪੈਂਦਾ, ਜਿੱਥੇ ਹੁਣ ਇੱਕ ਫੇਰ ਹਾਲ ਦੀ ਘੜੀ ਵਿੱਚ ਤਾਜ਼ੀ ਸ਼ਿਕਾਇਤ ਦਿੱਤੀ ਗਈ ਹੈ। ਡੀਐਸਪੀ ਜਿਹੜੇ ਭਿੱਖੀਵਿੰਡ ਨੇ, ਉਹਨਾਂ ਨੂੰ ਲਿਖਤੀ ਰੂਪ ਦੇ ਵਿੱਚ ਸ਼ਿਕਾਇਤ ਦਿੱਤੀ ਗਈ ਹੈ ਪੀੜਤ ਦੇ ਵੱਲੋਂ ਕਿ ਕਿਵੇਂ ਉਹਨਾਂ ਦੋਵਾਂ ਭਰਾਵਾਂ ਨੂੰ ਨੌਕਰੀ ਦਿਵਾਉਣ ਦੇ ਬਦਲੇ ਜਿਹੜੇ ਪੈਸੇ ਲਏ ਗਏ ਹੈ, ਤਿੰਨ ਲੱਖ ਰੁਪਏ ਲਏ ਗਏ ਸੀ, ਇਹ ਵੀ ਪਰਿਵਾਰ ਦੱਸਦਾ ਹੈ, ਪਰ ਢਾਈ ਲੱਖ ਤਾਂ ਇਕਰਾਰਨਾਮੇ ਦੇ ਵਿੱਚ ਹੀ ਸ਼ੋਅ ਹੁੰਦਾ ਹੈ। ਪਰ ਬਾਬਾ ਮੋਹਤਬਾਰਾਂ ਦੇ ਵਿੱਚ ਤਾਂ ਮੰਨਦਾ ਰਿਹਾ ਕਿ ਉਸਨੇ ਹਾਂ ਪੈਸੇ ਉਸ ਨੂੰ ਮੋੜ ਦੇਵੇਗਾ, ਪਰ ਉਸਨੇ ਅਜੇ ਤੱਕ ਪੈਸੇ ਨਹੀਂ ਮੋੜੇ। ਸ਼ਿਕਾਇਤ ਦੇ ਵਿੱਚ ਤਾਂ ਇੱਥੋਂ ਤੱਕ ਲਿਖਿਆ ਹੋਇਆ ਹੈ ਕਿ ਜਾਓ, ਜੋ ਕਰਨਾ ਕਰ ਲਵੋ, ਜਿੱਥੇ ਭੱਜਣਾ ਭੱਜ ਲਵੋ, ਪੈਸੇ ਨਹੀਂ ਮਿਲਦੇ। ਇਸ ਤਰ੍ਹਾਂ ਦੀਆਂ ਧਮਕੀਆਂ ਦੇ ਦੋਸ਼ ਵੀ ਨੇ ਉਸ ਬਾਬੇ ਦੇ ਉੱਤੇ, ਜਿਸ ਦਾ ਨਾਮ ਹੈ ਜਸਪਾਲ ਸਿੰਘ ਉਰਫ ਜੱਸਾ, ਜਿਹੜਾ ਕਿ ਗੱਦੀ ਲਾ ਕੇ ਆਲੇ ਦੁਆਲੇ ਦੇ ਲੋਕ ਉੱਥੇ ਪੁੱਛਾਂ ਲੈਣ ਲਈ ਜਾਂਦੇ ਸੀ, ਉਹ ਪੁੱਛਾਂ ਦਿੰਦਾ ਸੀ, ਕੱਢਦਾ ਸੀ, ਜਿਸ ਕਰਕੇ ਉਸਨੇ ਉੱਥੇ ਜਿਵੇਂ ਇਹ ਪਰਿਵਾਰ ਵੀ ਜਾਂਦਾ ਸੀ ਗਰੀਬ ਮਿਹਨਤ ਮਜ਼ਦੂਰੀ ਕਰਨ ਵਾਲਾ, ਪਰ ਉਸ ਦੀਆਂ ਗੱਲਾਂ ਦੇ ਵਿੱਚ ਆ ਗਿਆ ਤਾਂ ਉਸ ਕਥਿਤ ਸਾਧ ਜਿਹੜਾ ਕਿ ਬਾਬਾ ਬਣਿਆ, ਉਸ ਦੇ ਉੱਤੇ ਠੱਗੀ ਮਾਰਨ ਦਾ ਦੋਸ਼ ਆ ਜਿਹੜਾ ਲੱਗਿਆ ਤੇ ਪੁਲਿਸ ਨੇ ਜਾਂਚ ਵੀ ਸ਼ੁਰੂ ਕਰ ਦਿੱਤੀ ਗਈ ਹੈ। ਇਸ ਮਾਮਲੇ ਦੇ ਵਿੱਚ ਜਿਹੜੀ ਸ਼ਿਕਾਇਤ ਦਿੱਤੀ ਗਈ ਹੈ, ਪਹਿਲਾਂ ਉਹ ਤੁਹਾਡੇ ਨਾਲ ਸਾਂਝੀ ਕਰਦੇ ਆ, ਬਾਅਦ ਵਿੱਚ ਦੱਸਾਂਗੇ ਕਿ ਇਸ ਮਾਮਲੇ ਦੇ ਵਿੱਚ ਪੁਲਿਸ ਦਾ ਕੀ ਕਹਿਣਾ ਹੈ। ਦਰਅਸਲ ਇੱਕ ਸ਼ਿਕਾਇਤ ਦਿੱਤੀ ਗਈ ਬੀਤੇ ਦਿਨ, ਜਿਸ ਦੇ ਵਿੱਚ ਡੀਐਸਪੀ ਭਿੱਖੀਵਿੰਡ ਨੂੰ ਇਹ ਸ਼ਿਕਾਇਤ ਦਿੱਤੀ ਗਈ, ਜਿਸ ਨੂੰ ਅੱਗੇ ਮਾਰਕ ਕਰ ਦਿੱਤਾ ਗਿਆ ਏਐਸਆਈ ਗੁਰਮੀਤ ਸਿੰਘ ਨੂੰ। ਵਿਸ਼ਾ ਕੀ ਹੈ ਸ਼ਿਕਾਇਤ ਦਾ? ਰੇਲਵੇ ਵਿੱਚ ਨੌਕਰੀ ਦਿਵਾਉਣ ਦਾ ਝਾਂਸਾ ਦੇ ਕੇ ਢਾਈ ਲੱਖ ਰੁਪਏ ਦੀ ਠੱਗੀ ਮਾਰਨ ਸੰਬੰਧੀ ਦਰਖਾਸਤ ਬਰਖਲਾਫ ਜਸਪਾਲ ਸਿੰਘ ਪੁੱਤਰ ਭਗਵੰਤ ਸਿੰਘ ਵਾਸੀ ਭੈਣੀ ਗੁਰਮੁਖ ਸਿੰਘ, ਬਲਾਕ ਭਿੱਖੀਵਿੰਡ, ਜ਼ਿਲ੍ਹਾ tarn taran. ਇਸ ਸ਼ਿਕਾਇਤ ਵਿੱਚ ਅੱਗੇ ਕੀ ਲਿਖਿਆ ਹੈ? ਬੇਨਤੀ ਹੈ ਕਿ ਬਲਜੀਤ ਸਿੰਘ ਪੁੱਤਰ ਮੁਖਤਾਰ ਸਿੰਘ ਵਾਸੀ ਪਿੰਡ ਭੈਣੀ ਗੁਰਮੁਖ ਸਿੰਘ, ਥਾਣਾ ਕੱਚਾ ਪੱਕਾ, ਜ਼ਿਲ੍ਹਾ tarn taran ਦਾ ਵਸਨੀਕ ਹਾਂ। ਇਹ ਕਿ ਉਕਤ ਦੋਸ਼ੀ ਜਸਪਾਲ ਸਿੰਘ ਸਾਡੇ ਪਿੰਡ ਦਾ ਹੀ ਰਹਿਣ ਵਾਲਾ ਹੈ, ਪਿੰਡ ਵਿੱਚ ਬਾਬਾ ਬਣ ਕੇ ਗੱਦੀ ਲਗਾਉਂਦਾ ਹੈ, ਜਿਸ ਨੇ ਸਾਨੂੰ ਕਿਹਾ ਕਿ ਰੇਲਵੇ ਵਿੱਚ ਭਰਤੀ ਆਈ ਹੈ ਅਤੇ ਮੇਰੀ ਉੱਚ ਅਫਸਰਾਂ ਤੱਕ ਚੰਗੀ ਪਹੁੰਚ ਹੈ। ਮੈਂ ਪਹਿਲਾਂ ਵੀ ਕਈ ਵਿਅਕਤੀਆਂ ਨੂੰ ਰੇਲਵੇ ਵਿੱਚ ਨੌਕਰੀ ਦਵਾਈ ਹੈ ਤੇ ਤੁਹਾਡੇ ਲੜਕੇ ਅਮਨਦੀਪ ਸਿੰਘ ਨੂੰ ਵੀ ਰੇਲਵੇ ਵਿੱਚ ਪੱਕੀ ਨੌਕਰੀ ਦਵਾ ਦਿਆਂਗਾ, ਜਿਸ ਤੇ ਤੁਹਾਡਾ ਖਰਚਾ ਲੱਗੇਗਾ, ਜੋ ਕਿ ਇਸ ਨੇ ਸਾਡੇ ਤੋਂ ਮੇਰੇ ਭਰਾ ਅਮਨਦੀਪ ਸਿੰਘ, ਜੋ ਕਿ ਮੈਟ੍ਰਿਕ ਪਾਸ ਹੈ, ਨੂੰ ਰੇਲਵੇ ਵਿੱਚ ਨੌਕਰੀ ਦਿਵਾਉਣ ਲਈ ਢਾਈ ਲੱਖ ਰੁਪਏ ਦੇ ਵਿੱਚ ਗੱਲ ਪੂਰੀ ਮੁਕਾ ਲਈ। ਇਹ ਰਕਮ ਸਾਡੇ ਤੋਂ ਦੋ ਤਿੰਨ ਵਾਰੀ ਹਿੱਸਿਆਂ ਦੇ ਵਿੱਚ ਲੈ ਲਈ ਜਾਂਦੀ ਹੈ, ਵਸੂਲ ਕਰ ਲਈ ਜਾਂਦੀ ਹੈ। ਜਿਸ ਤੋਂ ਬਾਅਦ ਕਾਫੀ ਸਮਾਂ ਬੀਤਣ ਤੇ ਇਸ ਨੇ ਸਾਨੂੰ ਵਰਦੀ ਵੀ ਦੇ ਦਿੱਤੀ, ਪਰ ਕਾਫੀ ਸਮਾਂ ਬੀਤਦਾ ਗਿਆ, ਉਸ ਤੋਂ ਬਾਅਦ ਵੀ ਨੌਕਰੀ ਨਾ ਦਵਾਈ। ਅਸੀਂ ਇਸ ਪਾਸੋਂ ਆਪਣੀ ਦਿੱਤੀ ਰਕਮ ਵਾਪਸ ਮੰਗੀ ਤਾਂ ਉਕਤ ਦੋਸ਼ੀ ਸਾਨੂੰ ਲਾਰੇ ਲੱਪੇ ਲਗਾਉਣ ਲੱਗ ਪਿਆ ਤੇ ਸਮਾਂ ਲਗਾਉਣ ਲੱਗ ਪਿਆ। ਅਖੀਰ ਜਦੋਂ ਸਾਨੂੰ ਇਸ ਗੱਲ ਦਾ ਯਕੀਨ ਹੋ ਗਿਆ ਕਿ ਇਸ ਨੇ ਨੌਕਰੀ ਦਿਵਾਉਣ ਬਦਲੇ ਸਾਡੇ ਨਾਲ ਠੱਗੀ ਮਾਰੀ ਹੈ, ਤਾਂ ਫਿਰ ਪੁਲਿਸ ਪਾਸ ਅਸੀਂ ਦਰਖਾਸਤ ਆਪਣੀ ਰਕਮ ਵਾਪਸ ਲੈਣ ਲਈ ਦਿੱਤੀ, ਜਿਸ ਤੋਂ ਬਾਅਦ ਦੋਸ਼ੀ ਹਾਜ਼ਰ ਹੋਇਆ ਅਤੇ ਮੋਹਤਬਾਰ ਵਿਅਕਤੀਆਂ ਵਿੱਚ ਬੈਠ ਕੇ ਇਸ ਨੇ ਰਾਜ਼ੀਨਾਮਾ ਕੀਤਾ ਤੇ ਮੇਰੀ ਰਕਮ ਢਾਈ ਲੱਖ ਰੁਪਏ ਵਿੱਚੋਂ ਦੋ ਲੱਖ ਰੁਪਏ ਵਾਪਸ ਕਰਨ ਦਾ ਲਿਖਤੀ ਕਾਗਜ਼ ਵੀ ਜਿਹੜਾ ਆ ਉਹ ਸਾਡੇ ਕੋਲ ਮੌਜੂਦ ਹੈ। ਇਹ ਕਿ ਰਾਜ਼ੀਨਾਮਾ ਕਰਨ ਤੋਂ ਬਾਅਦ ਅੱਜ ਤੱਕ ਦੋਸ਼ੀ ਨਾ ਤਾਂ ਮੇਰੇ ਭਰਾ ਅਮਨਦੀਪ ਸਿੰਘ ਨੂੰ ਨੌਕਰੀ ਰੇਲਵੇ ਵਿੱਚ ਦਵਾ ਸਕਿਆ ਹੈ ਤੇ ਨਾ ਹੀ ਉਸਨੇ ਸਾਡੀ ਰਕਮ ਵਾਪਸ ਕੀਤੀ ਹੈ। ਮੈਂ ਜਿਨ੍ਹਾਂ ਵਿਅਕਤੀਆਂ ਤੋਂ ਰਕਮ ਵਿਆਜੀ ਲੈ ਕੇ ਦਿੱਤੀ ਸੀ, ਮੇਰੇ ਤੋਂ ਵਿਆਜ ਸਮੇਤ ਰਕਮ ਦੀ ਮੰਗ ਕਰ ਰਹੇ ਨੇ। ਇਹ ਕਿ ਦੋਸ਼ੀ ਸਾਡੀ ਰਕਮ ਦੇਣ ਤੋਂ ਇਨਕਾਰੀ ਹੈ, ਧਮਕੀਆਂ ਦਿੰਦਾ ਹੈ ਔਰ ਕਹਿੰਦਾ ਹੈ ਕਿ ਤੁਹਾਡਾ ਜਿੱਥੇ ਜ਼ੋਰ ਲੱਗਦਾ ਹੈ ਲਗਾ ਲਓ, ਮੈਂ ਕੋਈ ਪੈਸਾ ਵਾਪਸ ਨਹੀਂ ਕਰਨਾ। ਮੈਂ ਸਾਰੇ ਗਵਾਹ ਤੇ ਸਬੂਤ ਪੇਸ਼ ਕਰਨ ਵਾਸਤੇ ਤਿਆਰ ਹਾਂ। ਦੋਸ਼ੀ ਖਿਲਾਫ ਰੇਲਵੇ ਵਿੱਚ ਨੌਕਰੀ ਦਿਵਾਉਣ ਦਾ ਝਾਂਸਾ ਦੇ ਕੇ ਠੱਗੀ ਮਾਰਨ ਸੰਬੰਧੀ ਬਣਦੀਆਂ ਧਾਰਾਵਾਂ ਤਹਿਤ ਮਾਮਲਾ ਦਰਜ ਕੀਤਾ ਜਾਵੇ ਔਰ ਬਣਦੀ ਕਾਰਵਾਈ ਕੀਤੀ ਜਾਵੇ ਤੇ ਮੈਨੂੰ ਇਨਸਾਫ ਦਿਵਾਇਆ ਜਾਵੇ। ਬਲਜੀਤ ਸਿੰਘ ਪੁੱਤਰ ਮੁਖਤਾਰ ਸਿੰਘ, ਵਾਸੀ ਪਿੰਡ ਭੈਣੀ ਗੁਰਮੁਖ ਸਿੰਘ, ਥਾਣਾ ਕੱਚਾ ਪੱਕਾ, ਜ਼ਿਲ੍ਹਾ ਤਰਨਤਾਰਨ। ਇਹ ਡੀਐਸਪੀ ਭਿੱਖੀਵਿੰਡ ਨੂੰ ਜਦੋਂ ਸ਼ਿਕਾਇਤ ਦਿੱਤੀ ਗਈ ਤੇ ਉਸ ਤੋਂ ਬਾਅਦ ਡੀਐਸਪੀ ਦਾ ਕੀ ਕਹਿਣਾ ਸੀ? ਡੀਐਸਪੀ ਭਿੱਖੀਵਿੰਡ preet inder singh ਨੇ ਵੀ ਦੱਸਿਆ ਕਿ ਉਹਨਾਂ ਨੇ ਇਸ ਮਾਮਲੇ ਸੰਬੰਧੀ ਪਰਿਵਾਰ ਵੱਲੋਂ ਲਿਖਤੀ ਦਰਖਾਸਤ ਦਿੱਤੀ ਗਈ ਸੀ, ਜਿਹੜੀ ਉਹ ਲੈ ਲਈ ਹੈ ਤੇ ਮਾਮਲੇ ਦੀ ਬਰੀਕੀ ਨਾਲ ਪੜਤਾਲ ਕਰਨ ਲਈ ਦਰਖਾਸਤ ਨੂੰ ਪੁਲਿਸ ਥਾਣਾ ਕੱਚਾ ਪੱਕਾ ਵਿਖੇ ਤੈਨਾਤ ਏਐਸਆਈ ਗੁਰਮੀਤ ਸਿੰਘ ਨੂੰ ਮਾਰਕ ਕਰ ਦਿੱਤੀ ਹੈ ਤੇ ਸਖਤੀ ਨਾਲ ਇਸ ਕੇਸ ਵਿੱਚ ਦੋਸ਼ੀ ਪਾਏ ਜਾਣ ਵਾਲੇ ਵਿਅਕਤੀਆਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਨ ਲਈ ਵੀ ਕਹਿ ਦਿੱਤਾ ਹੈ। ਹੁਣ ਇਸ ਮਾਮਲੇ ਦੇ ਵਿੱਚ ਜਿਨ੍ਹਾਂ ਨੂੰ ਤਫਤੀਸ਼ ਦਿੱਤੀ ਗਈ ਹੈ, ਜਿਹੜੇ ਇਨਵੈਸਟੀਗੇਸ਼ਨ ਅਫਸਰ ਨੇ ਇਸ ਮਾਮਲੇ ਦੇ ਵਿੱਚ ਕੇਸ ਦੇ ਵਿੱਚ ਏਐਸਆਈ ਗੁਰਮੀਤ ਸਿੰਘ, ਉਹਨਾਂ ਨਾਲ ਜੋ ਅਸੀਂ ਗੱਲਬਾਤ ਕੀਤੀ ਹੈ ਉਹ ਤੁਸੀਂ ਵੀ ਸੁਣੋ। ਇੱਕ ਦਰਖਾਸਤ ਆਈ ਹੈ ਜੀ ਜਿਹੜੀ ਇੱਕ ਜਸਪਾਲ ਸਿੰਘ ਦੇ ਖਿਲਾਫ, ਜਿਹਨੇ ਢਾਈ ਲੱਖ ਰੁਪਈਆ ਨੌਕਰੀ ਦਿਵਾਉਣ ਬਦਲੇ ਲਿਆ ਹੈ।
ਜੀ ਜੀ ਕੱਲ੍ਹ ਹੀ ਦਰਖਾਸਤ ਆਈ ਆਪਣੇ ਕੋਲ ਜੇ,
ਜੀ
ਤੇ ਅੱਜ ਆਪਾਂ ਉਹਨਾਂ ਨੂੰ ਬੁਲਾ ਕੇ ਅੱਜ ਆਪਾਂ ਜੋ ਵੀ ਹੈਗੀ ਆ ਤਫਤੀਸ਼ ਸਾਹਮਣੇ ਆਊਗੀ, ਉਸ ਹਿਸਾਬ ਨਾਲ ਫਿਰ ਉਹ ਅਮਲ ਵਿੱਚ ਲਿਆ ਦਿੱਤੀ ਜਾਊਗੀ।
ਜੀ ਜੀ ਕਿਉਂਕਿ ਉਸ ਵਿੱਚ ਜ਼ਿਕਰ ਕੀਤਾ ਗਿਆ, ਕਾਫੀ ਗੰਭੀਰ ਐਲੀਗੇਸ਼ਨ ਨੇ ਕਿ ਢਾਈ ਲੱਖ ਰੁਪਈਆ ਵੀ ਲਿਆ, ਵਰਦੀ ਵੀ ਆਪਦੇ ਕੋਲੋਂ ਦੇ ਦਿੱਤੀ ਗਈ ਮਹਿਕਮੇ ਦੀ।
ਜੀ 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 ਜੀ
ਜੀ, ਤਾਂ ਫਿਰ ਉਹ ਜਸਪਾਲ ਸਿੰਘ ਦੇ ਨਾਲ ਨੂੰ ਤਲਬ ਕੀਤਾ ਹੋਇਆ, ਤੁਸੀਂ ਕਦੋਂ ਬੁਲਾ ਰਹੇ ਹੋ?
ਅਸੀਂ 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 ਅੱਜ ਅੱਜ ਬੁਲਾਵਾਂਗੇ ਜਨਾਬ ਨੂੰ।
ਜੀ ਜੀ ਤਾਂ ਇਸ ਦੀ ਪੜਤਾਲ ਪੜਤਾਲ ਲਈ ਡੀਐਸਪੀ ਸਾਹਿਬ ਨੇ ਕੋਈ ਸਮਾਂ ਵੀ ਨਿਸ਼ਚਿਤ ਕੀਤਾ ਕਿ ਇੰਨੇ ਦਿਨਾਂ 'ਚ ਹੋ ਜਾਏਗੀ?
ਹਾਂਜੀ, ਅੱਜ ਬੁਲਾ ਕੇ ਉਹਨਾਂ ਨੂੰ। ਬਿਲਕੁਲ ਜੀ, ਬਿਲਕੁਲ ਜੀ।
ਇਹ ਨਹੀਂ, ਸਮਾਂ ਨਹੀਂ ਅਹ ਦੱਸਿਆ ਕੁਛ ਵੀ।
ਜੀ।
ਬਾਕੀ ਇੰਨਾ ਵਾ ਵੀ ਅਸੀਂ ਇੱਕ ਹਫ਼ਤੇ ਦੇ ਅੰਦਰ ਅੰਦਰ ਅਸੀਂ ਕਰ ਦੇਣਾ ਜੀ ਉਹਨਾਂ ਦਾ, ਜਿਸ ਤਰ੍ਹਾਂ ਵੀ ਹੋਊਗਾ।
ਜੀ।
ਜੋ ਵੀ ਅਹ, ਆਊਗਾ, ਤੱਥ ਸਾਹਮਣੇ ਆਉਣਗੇ, ਉਸ ਹਿਸਾਬ ਨਾਲ ਜਿਹੜਾ ਆਪਾਂ ਉਹਦੀ ਤਫਤੀਸ਼ ਕੀਤੀ ਜਾਊਗੀ ਤੇ ਕਾਰਵਾਈ ਕੀਤੀ ਜਾਵੇਗੀ।
ਜੀ ਜੀ। ਚਲੋ, ਜਾਣਕਾਰੀ ਤੁਸੀਂ ਸਾਂਝੀ ਕੀਤੀ ਹੈ ਜੀ, ਬਹੁਤ ਸ਼ੁਕਰੀਆ। ਤੁਸੀਂ ਖੁਦ ਸੁਣਿਆ ਕਿ ਇਸ ਮਾਮਲੇ ਦੀ ਜਾਂਚ ਪੜਤਾਲ ਸ਼ੁਰੂ ਕਰ ਲਈ ਗਈ ਹੈ, ਉਸ ਨੂੰ ਬੁਲਾਇਆ ਜਾਣਾ ਹੈ। ਹਾਲਾਂਕਿ ਲਿਖਤੀ ਰੂਪ ਦੇ ਵਿੱਚ ਪਰਿਵਾਰ ਦਾ ਦਾਅਵਾ ਹੈ, ਸ਼ਿਕਾਇਤਕਰਤਾ ਦਾ ਦਾਅਵਾ ਹੈ ਕਿ ਉਹ ਪਹਿਲਾਂ ਵੀ ਮੋਤਬਾਰਾਂ ਦੇ ਵਿੱਚ ਪਿੰਡ ਦੇ ਵਿੱਚ ਬੈਠ ਕੇ ਮੰਨ ਚੁੱਕਾ, ਲਿਖਤੀ ਇਕਰਾਰਨਾਮਾ ਹੋਇਆ ਸੀ ਕਿ ਢਾਈ ਲੱਖ ਚੋਂ ਦੋ ਲੱਖ ਰੁਪਏ ਦੇ ਦੇਗਾ। ਹਾਲਾਂਕਿ ਜਾਣਕਾਰੀ ਤੇ ਵੀ ਹੈ ਕਿ ਗੱਲ ਤਿੰਨ ਲੱਖ ਰੁਪਏ ਤੋਂ ਸ਼ੁਰੂ ਹੋਈ ਸੀ, ਪਰ ਢਾਈ ਲੱਖ ਦਿੱਤਾ, ਦੋ ਲੱਖ ਵਾਪਸ ਕਰਨ ਦਾ ਇਕਰਾਰਨਾਮਾ ਵੀ ਹੋਇਆ, ਪਰ ਪੈਸੇ ਅਜੇ ਤੱਕ ਪਰਿਵਾਰ ਨੂੰ ਨਹੀਂ ਮਿਲੇ। ਪਰਿਵਾਰ ਦਾ ਦਾਅਵਾ ਹੈ ਕਿ ਉਹ ਮਿਹਨਤ ਮਜ਼ਦੂਰੀ ਕਰਦੇ ਨੇ, ਭੱਠੇ ਤੇ ਕੰਮ ਕਰਦੇ ਨੇ, ਪਰ ਉਹ ਗੱਦੀ ਲਾਉਂਦਾ ਸੀ ਤੇ ਅਸੀਂ ਵੀ ਉਸ ਦੇ ਕੋਲ ਜਾਣਾ ਸ਼ੁਰੂ ਕਰ ਦਿੱਤਾ, ਜਿਵੇਂ ਕਿ ਆਲੇ ਦੁਆਲੇ ਦੇ ਲੋਕ ਉਸ ਕੋਲ ਜਾਂਦੇ ਸੀ। ਪਰ ਇਹ ਬਾਬਾ ਬਣਿਆ ਕਦੋਂ ਠੱਗ ਬਣ ਗਿਆ ਤੇ ਕਦੋਂ ਠੱਗ ਨਿਕਲੇਗਾ, ਇਸ ਦਾ ਉਹਨਾਂ ਨੂੰ ਅਹਿਸਾਸ ਨਹੀਂ ਸੀ। ਇਸੇ ਕਰਕੇ ਉਹਨਾਂ ਨੇ ਹੁਣ ਆਖਰਕਾਰ ਫੇਰ ਇੱਕ ਵਾਰੀ ਪੁਲਿਸ ਨੂੰ ਸ਼ਿਕਾਇਤ ਦੇ ਦਿੱਤੀ ਹੈ। ਹੁਣ ਦੇਖਦੇ ਹਾਂ ਕਿ ਇਸ ਮਾਮਲੇ ਦੇ ਵਿੱਚ ਤਫਤੀਸ਼ ਕਰਨ ਤੋਂ ਬਾਅਦ ਮਾਮਲਾ ਕਦੋਂ ਦਰਜ ਹੁੰਦਾ ਹੈ। ਹਾਲਾਂਕਿ ਪਰਿਵਾਰ ਨੇ ਦਾਅਵਾ ਕੀਤਾ ਕਿ ਉਹਨਾਂ ਕੋਲ ਸਾਰੇ ਸਬੂਤ ਮੌਜੂਦ ਨੇ, ਪੈਸੇ ਦੇਣ ਦੇ ਵੀ, ਇਕਰਾਰਨਾਮੇ ਦੇ ਵੀ, ਜਿਸ ਵਿੱਚ ਉਹਨੇ ਮੋੜਨ ਦੀ ਗੱਲ ਕਹੀ, ਪਰ ਇਕਰਾਰਨਾਮਾ ਕਰਨ ਤੋਂ ਬਾਅਦ ਵੀ ਉਹ ਮੁੱਕਰ ਗਿਆ ਔਰ ਸਾਨੂੰ ਕਹਿੰਦਾ ਹੈ ਕਿ ਜਿੱਥੇ ਜ਼ੋਰ ਲੱਗਦਾ ਲਗਾ ਲਓ, ਮੈਂ ਤੁਹਾਡੇ ਪੈਸੇ ਵਾਪਸ ਨਹੀਂ ਕਰਨੇ। ਔਰ ਬਾਬਾ ਸ਼ਾਤਰ ਇੰਨਾ ਸੀ ਜਸਪਾਲ ਸਿੰਘ ਉਰਫ ਜੱਸਾ ਕਿ ਉਸਨੇ ਵਰਦੀ ਵੀ ਆਪਣੇ ਕੋਲੋਂ ਲੈ ਦਿੱਤੀ ਉਹਨਾਂ ਨੂੰ ਕਿ ਰੇਲਵੇ ਦੇ ਵਿੱਚ ਨੌਕਰੀ ਕਰਨੀ ਹੈ। ਔਰ ਪਤਾ ਸਾਨੂੰ ਇਹ ਵੀ ਲੱਗਿਆ ਕਿ ਉਹ ਜਿਹੜਾ ਸੰਬੰਧਿਤ ਮਜ਼ਦੂਰ ਪਰਿਵਾਰ ਸੀ, ਉਹਨਾਂ ਨੂੰ ਕਿਸੇ ਪ੍ਰਾਈਵੇਟ ਬ੍ਰਿਜ ਦਾ ਕੰਮ ਚੱਲਦਾ ਸੀ, ਉੱਥੇ ਮਜ਼ਦੂਰੀ ਤੇ ਰਖਵਾ ਦਿੱਤਾ। ਔਰ ਉਦੋਂ ਉਹਨਾਂ ਨੂੰ ਮੁੰਡਿਆਂ ਨੂੰ ਅਹਿਸਾਸ ਹੋਇਆ ਕਿ ਜੇਕਰ ਅਸੀਂ ਮਜ਼ਦੂਰੀ ਕਰਨੀ ਹੈ ਮਿਸਤਰੀਆਂ ਨਾਲ ਤਾਂ ਉਹ ਆਪਣੇ ਪਿੰਡ ਵਿੱਚ ਵੀ ਅਸੀਂ ਕਰ ਰਹੇ ਸੀ, ਤਾਂ ਇੱਥੇ ਅਸੀਂ ਕਿਉਂ ਕਰੀਏ। ਤਾਂ ਇਸ ਤਰ੍ਹਾਂ ਦਾ ਪਰਿਵਾਰ ਸੀ ਕਿ ਬਹੁਤਾ ਪੜ੍ਹਿਆ ਲਿਖਿਆ ਨਹੀਂ ਸੀ, ਜਿਸ ਕਰਕੇ ਉਸ ਬਾਬੇ ਦੀਆਂ ਗੱਲਾਂ ਵਿੱਚ ਆ ਗਿਆ ਤੇ ਉਸ ਗੱਦੀ ਲਾਉਣ ਵਾਲੇ ਬਾਬੇ ਨੇ ਉਹਨਾਂ ਦੇ ਨਾਲ ਇਸ ਤਰੀਕੇ ਨਾਲ ਸ਼ਾਤਰ ਦਿਮਾਗ ਨਾਲ ਸਾਜ਼ਿਸ਼ ਰਚ ਕੇ ਜਿਹੜੀ ਠੱਗੀ ਮਾਰੀ ਹੈ, ਇਸ ਦੇ ਦੋਸ਼ ਪੀੜਤ ਪਰਿਵਾਰ ਨੇ ਲਾਏ ਨੇ। ਹੁਣ ਸ਼ਿਕਾਇਤ ਦਿੱਤੀ ਗਈ ਹੈ, ਦੇਖਦੇ ਹਾਂ ਕਿ ਤਫਤੀਸ਼ ਕਦੋਂ ਹੁੰਦੀ ਹੈ। ਹਾਲਾਂਕਿ ਐਸਆਈ ਗੁਰਮੀਤ ਸਿੰਘ ਜਿਨ੍ਹਾਂ ਕੋਲੇ ਤਫਤੀਸ਼ ਹੈ, ਉਹਨਾਂ ਨੇ ਦਾਅਵਾ ਕੀਤਾ ਕਿ ਇੱਕ ਹਫ਼ਤੇ ਦੇ ਅੰਦਰ ਅੰਦਰ ਅਸੀਂ ਪੂਰੀ ਪੜਤਾਲ ਮੁਕੰਮਲ ਕਰਕੇ ਉਸ ਦੇ ਖਿਲਾਫ ਬਣਦੀ ਕਾਰਵਾਈ ਜ਼ਰੂਰ ਕਰਾਂਗੇ। ਹੁਣ ਦੇਖਦੇ ਹਾਂ ਕਿ ਉਸ ਪੀੜਤ ਪਰਿਵਾਰ ਨੂੰ ਇਨਸਾਫ ਕਦੋਂ ਮਿਲਦਾ ਹੈ। ਫਿਲਹਾਲ ਜਦ ਤੱਕ ਨਵਾਂ ਅਪਡੇਟ ਆਉਂਦਾ ਤਦ ਤੱਕ ਤੁਸੀਂ ਬਣੇ ਰਹੋ A B C Punjab ਦੇ ਨਾਲ।